ਤੇ ਸਾਨੂੰ ਬਹੁਤ ਵਧੀਆ ਲੱਗਾ ਹੈ ਸਮਾਣੇ ਦੀਆਂ ਸੰਗਤਾਂ ਨੇ ਜਿਹਨਾਂ ਸਾਨੂੰ ਲੁਧਿਆਣੇ ਤੋਂ ਇੱਥੇ ਬੁਲਾਇਆ ਹੈ ਤੇ ਇੱਥੇ ਆਉਂਦੇ ਸਾਨੂੰ ਬਹੁਤ ਵਧੀਆ ਲੱਗਾ ਹੈ ਕਿ ਸੰਗਤਾਂ ਨੇ ਵੀ ਸਾਡੀ ਬਹੁਤ ਕੇਅਰ ਕੀਤੀ ਹੈ। ਤੇ ਬੜੇ ਹੀ ਅਸੀਂ ਦੇਖਿਆ ਹੈ ਕਿ ਇੱਥੇ ਦੇ ਜਿਹੜੇ ਪ੍ਰਬੰਧਕ ਨੇ ਤੇ ਹੋਰ ਵੀ ਸੰਗਤਾਂ ਬੜੀਆਂ ਗੁਰੂ ਦੇ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਨੇ।
ਅੱਛਾ, ਓਕੇ ਓਕੇ।
ਕਹਿੰਦੇ ਭਗਤ ਨੂੰ ਪੁੱਛਿਆ, ਤੁਸੀਂ ਮਹਾਰਾਜ ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਆਖਦੇ ਕਹਿੰਦੇ ਅਸੀਂ ਤੇ ਬੇਗਮਪੁਰੇ ਦੇ ਰਹਿਣ ਵਾਲੇ ਹਾਂ, ਬੇਗਮਪੁਰੇ ਦੇ ਵਾਸੀ। ਜਦੋਂ ਆਖਿਆ ਬੇਗਮਪੁਰਾ, ਇਹ ਬੇਗਮਪੁਰਾ ਕਿੱਥੇ ਹੈ? ਬੇਗਮਪੁਰਾ ਤੇ ਪੰਜਾਬ ਦੇ ਇੰਡੀਆ ਦੇ ਨਕਸ਼ੇ ਵਿੱਚ ਨਹੀਂ ਸਾਧ ਸੰਗਤ ਜੀ, ਪਰ ਉਹ ਕਹਿੰਦੇ ਇਹ ਮਨ ਦੀ ਅਵਸਥਾ ਹੈ। ਅਸੀਂ ਤਾਂ ਬੇਗਮਪੁਰੇ ਦੇ ਵਾਸੀ ਹਾਂ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਲਹੂ ਨਹੀਂ ਤੇ ਖਾਓ, ਨਾ ਤਸਵੀਸ ਖਰਾਬ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਸਾਧ ਸੰਗਤ ਜੀ, ਐਸੇ ਮਹਾਨ ਯੋਧੇ, ਐਸੇ ਮਹਾਨ ਕ੍ਰਾਂਤੀਕਾਰੀ ਭਗਤ ਰਵਿਦਾਸ ਮਹਾਰਾਜ, ਜਿਨ੍ਹਾਂ ਦਾ ਅੱਜ 648ਵਾਂ ਪ੍ਰਕਾਸ਼ ਦਿਹਾੜਾ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਅੱਜ ਮਨਾ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ tara bole Punjabi channel ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਗੁਰਦੁਆਰਾ ਰਵਿਦਾਸ ਨਗਰ ਮਾਜਰੀ ਤੋਂ, ਜਿੱਥੇ ਕਿ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਹੋਈਆਂ ਸਨ ਅਤੇ ਸਵੇਰ ਤੋਂ ਹੀ ਸਕੂਲੀ ਬੱਚਿਆਂ ਅਤੇ ਹੋਰ ਸਾਡੀਆਂ ਭੈਣਾਂ ਵੱਲੋਂ ਕੀਰਤਨ ਦੀਵਾਨ ਸਜਾਏ ਹੋਏ ਸਨ। ਇਸ ਮੌਕੇ ਕਥਾਵਾਚਕ ਮਨਪ੍ਰੀਤ ਸਿੰਘ ਅਤੇ ਪੰਜਾਬ ਪ੍ਰਸਿੱਧ ਢਾਡੀ ਜਥਾ ਵਿਸ਼ੇਸ਼ ਤੌਰ ਤੇ ਲੁਧਿਆਣੇ ਤੋਂ ਪਹੁੰਚਿਆ ਹੋਇਆ ਸੀ, ਜੋ ਕਿ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜ ਰਿਹਾ ਸੀ। ਦੂਰੋਂ ਦੂਰੋਂ ਸੰਗਤਾਂ ਚੱਲ ਕੇ ਇਸ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ ਔਰ ਇਸ ਪ੍ਰੋਗਰਾਮ ਵਿੱਚ ਸਮਾਣਾ ਸ਼ਹਿਰ ਤੋਂ ਸਿਮਰਨ ਮਹੰਤ ਜੀ ਅਤੇ ਆਮ ਆਦਮੀ ਪਾਰਟੀ ਤੋਂ ਪੀਏ ਗੁਰਦੇਵ ਟਿਵਾਣਾ ਜੀ, ਨਿਸ਼ਾਨ ਚੀਮਾ ਜੀ ਵੀ ਹਾਜ਼ਰ ਸਨ।
ਇਸ ਮੌਕੇ ਹੋਰਨਾਂ ਤੋਂ ਇਲਾਵਾ ਸੁਭਾਸ਼ ਪੰਜਰਸ ਜੀ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ। ਜੇ ਗੱਲ ਕਰੀਏ ਤਾਂ ਕਾਕਾ ਰਜਿੰਦਰ ਸਿੰਘ ਜੀ, ਸਾਬਕਾ MLA Samana, ਔਰ ਉਹਨਾਂ ਦੇ ਨਾਲ ਦੀਪੂ ਬਾਲੀ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਅਮਰਜੀਤ ਸਿੰਘ ਗੁਰਾਇਆ ਵੀ ਪਹੁੰਚੇ ਹੋਏ ਸਨ। ਜੇ ਗੱਲ ਕਰੀਏ ਤਾਂ ਜਿਨ੍ਹਾਂ ਦੇ ਵਿੱਚੋਂ ਟਿੰਕਾ ਗਾਜੇਵਾਸੀਆ ਜੀ ਔਰ ਪ੍ਰਦੀਪ ਸ਼ਰਮਾ ਜੀ, ਜਸਵਿੰਦਰ ਬੱਬੂ ਜੀ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ ਔਰ ਸੋਨੂ ਕਲਿਆਣ ਜੀ, ਭਿੰਡੀ ਪ੍ਰਧਾਨ ਜੀ ਔਰ ਸੁਰਿੰਦਰ ਸਿੰਘ ਖੇੜਕੀ ਵੀ ਹਾਜ਼ਰ ਸਨ। ਸਮਾਣਾ ਤੋਂ ਸਾਬਕਾ MLA ਤੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਸੁਰਜੀਤ ਸਿੰਘ ਰੱਖੜਾ ਵੀ ਉਚੇਚੇ ਤੌਰ ਤੇ ਹਾਜ਼ਰ ਸਨ। ਔਰ ਆਓ ਹੁਣ ਸਰਵਣ ਕਰਦੇ ਹਾਂ ਢਾਡੀ ਵਾਰਾਂ ਔਰ ਤੁਹਾਨੂੰ ਸਿੱਧਾ ਹੀ ਲੈ ਕੇ ਚੱਲਦੇ ਹਾਂ ਕੀਰਤਨ ਦਰਬਾਰ ਦੇ ਵਿੱਚ।
ਸਾਡੀ ਬੰਦਨਾ ਹੈ ਗੁਰੂ ਰਵਿਦਾਸ ਨੂੰ। ਬੰਦਨਾ ਹੈ ਗੁਰੂ ਰਵਿਦਾਸ ਨੂੰ। ਸਾਡੀ ਬੰਦਨਾ ਹੈ ਗੁਰੂ ਰਵਿਦਾਸ ਨੂੰ। ਤਾਰੇ ਜਲ ਥਲ ਤੇ ਆਕਾਸ਼ ਨੂੰ। ਮੇਰੀ ਬੰਦਨਾ ਹੈ ਨੂਰੀ ਪ੍ਰਕਾਸ਼ ਨੂੰ। ਮੇਰੀ ਬੰਦਨਾ ਹੈ ਨੂਰੀ ਪ੍ਰਕਾਸ਼ ਨੂੰ। ਜਿਵੇਂ ਤੁਰੇ ਮੁਰਗਾਈ ਉਹਨੇ ਪੱਥਰ ਤਲਾਈ, ਤੁਰੇ ਮੁਰਗਾਈ ਉਹਨੇ ਪੱਥਰ ਤਲਾਈ, ਹੇਠਾਂ ਪੱਥਰ ਦੇ ਚੂੜਾ ਕੋਈ ਛਣਕੇ, ਪਾਣੀ ਉੱਤੇ ਫਿਰੇ ਤਰਦੀ, ਤੇਰੀ ਪੱਥਰੀ ਕਮਲ ਫੁੱਲ ਬਣ ਕੇ, ਪਾਣੀ ਉੱਤੇ ਫਿਰੇ ਤਰਦੀ, ਤੇਰੀ ਪੱਥਰੀ ਕਮਲ ਫੁੱਲ ਬਣ ਕੇ। ਮਾਰੀ ਚੇਤਣੀ ਤੇ ਜੰਜੂ ਕੱਢੇ ਝਾੜ ਤੂੰ, ਚੜ੍ਹੇ ਤੇ ਬਣਿਆ ਬਹਾਰ ਤੂੰ। ਮਾਰੀ ਚੇਤਣੀ ਤੇ ਜੰਜੂ ਕੱਢੇ ਝਾੜ ਤੂੰ, ਚੜ੍ਹੇ ਤੇ ਬਣਿਆ ਬਹਾਰ ਤੂੰ। ਮਾਤਾ ਕਲਸਾਂ ਦੀ ਕੁੱਖ ਦਾ ਸ਼ਿੰਗਾਰ ਤੂੰ। ਮਾਤਾ ਕਲਸਾਂ ਦੀ ਕੁੱਖ ਦਾ ਸ਼ਿੰਗਾਰ ਤੂੰ। ਤੇਰੇ ਰੰਗ ਦੇ ਨਿਆਰੇ ਤੂੰ ਤੇ ਜੰਜੂ ਕੱਢੇ ਚਾਰੇ, ਰੰਗ ਦੇ ਨਿਆਰੇ ਤੂੰ ਤੇ ਜੰਜੂ ਕੱਢੇ ਚਾਰੇ। ਜਦੋਂ ਧਰਤੀ ਰੱਬ ਨੇ ਦਿਖੇ, ਚੂੜੇ ਵਾਲੀ ਮਾਂ ਕੱਢ ਕੇ ਬਣੀ ਕਮਲ ਕਮਲ ਗੁਰੂ ਤੇਰੀ, ਚੂੜੇ ਵਾਲੀ ਮਾਂ ਕੱਢ ਕੇ ਬਣੀ ਕਮਲ ਕਮਲ ਗੁਰੂ ਤੇਰੀ।
ਮੇਰਾ ਗੋਬਿੰਦ, ਮੇਰਾ ਗੋਬਿੰਦ ਨੀਚੋ ਊਚ ਕਰੇ, ਮੇਰਾ ਗੋਬਿੰਦ ਨੀਚੋ ਊਚ ਕਰੇ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ। ਮੇਰਾ ਗੋਬਿੰਦ, ਮੇਰਾ ਗੋਬਿੰਦ ਨੀਚੋ ਊਚ ਕਰੇ, ਮੇਰਾ ਗੋਬਿੰਦ ਨੀਚੋ ਊਚ ਕਰੇ। ਐਸੀ ਨਾਲ ਤੁਧ ਬਿਨ ਕੌਣ ਕਰੈ?
ਪਰਵਾਹ ਕਸਈਆਂ ਮੇਰੇ ਮਾਥੇ ਚਤਰ ਕਰੇ, ਕਰੀ ਪਰਵਾਹ ਕਸਈਆਂ ਮੇਰੇ ਮਾਥੇ ਚਤਰ ਕਰੇ।
ਐਸੀ ਨਾਲ ਤੁਧ ਬਿਨ ਕੌਣ ਕਰੈ?
ਕਰੀ ਪਰਵਾਹ ਕਸਈਆਂ ਮੇਰੇ ਮਾਥੇ ਚਤਰ ਕਰੇ, ਕਰੀ ਪਰਵਾਹ ਕਸਈਆਂ ਮੇਰੇ ਮਾਥੇ ਚਤਰ ਕਰੇ।
ਮਾਥੇ ਚਤਰ ਕਰੇ, ਮਾਥੇ ਚਤਰ ਕਰੇ, ਮਾਥੇ ਚਤਰ ਕਰੇ।
ਮੇਰਾ ਗੋਬਿੰਦ, ਮੇਰਾ ਗੋਬਿੰਦ ਨੀਚੋ ਊਚ ਕਰੇ, ਮੇਰਾ ਗੋਬਿੰਦ ਨੀਚੋ ਊਚ ਕਰੇ।
ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ
ਸੋ ਬਹੁਤ ਬਹੁਤ ਸਵਾਗਤ ਹੈ ਜੀ ਆਪ ਜੀ ਦਾ ਸਮਾਣਾ ਪਹੁੰਚਣ ਤੇ, ਔਰ ਸਮਾਣਾ ਪਹੁੰਚ ਕੇ ਅੱਜ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਭ ਸੰਗਤਾਂ ਨੂੰ ਗੁਰਪੁਰਬ ਦੀਆਂ, ਭਗਤ ਸ਼੍ਰੋਮਣੀ ਭਗਤ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਸਭ ਤੋਂ ਪਹਿਲਾਂ ਵਧਾਈ ਦਿੰਦੇ ਹਾਂ। ਸਭ ਸੰਗਤਾਂ ਨੂੰ, ਪ੍ਰਬੰਧਕਾਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਸਾਨੂੰ ਬਹੁਤ ਵਧੀਆ ਲੱਗਾ ਹੈ, ਸਮਾਣੇ ਦੀਆਂ ਸੰਗਤਾਂ ਨੇ ਜਿਹਨਾਂ ਸਾਨੂੰ ਲੁਧਿਆਣੇ ਤੋਂ ਇੱਥੇ ਬੁਲਾਇਆ ਹੈ ਤੇ ਇੱਥੇ ਆਉਂਦੇ ਸਾਨੂੰ ਬਹੁਤ ਵਧੀਆ ਲੱਗਾ ਹੈ ਕਿ ਸੰਗਤਾਂ ਨੇ ਵੀ ਸਾਡੀ ਬਹੁਤ ਕੇਅਰ ਕੀਤੀ ਹੈ। ਤੇ ਬੜੇ ਹੀ ਅਸੀਂ ਦੇਖਿਆ ਹੈ ਕਿ ਇੱਥੇ ਦੇ ਜਿਹੜੇ ਪ੍ਰਬੰਧਕ ਨੇ ਤੇ ਹੋਰ ਵੀ ਸੰਗਤਾਂ ਬੜੀਆਂ ਗੁਰੂ ਦੇ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਨੇ। ਜਾਤ ਪਾਤ ਤੋਂ ਕੋਈ ਵੀ ਇੱਥੇ ਜਾਤ ਪਾਤ ਦਾ ਨਹੀਂ ਹੈਗਾ ਵੀ ਹਾਂ ਕੋਈ ਛੋਟੀ ਜਾਤ, ਕੋਈ ਵੱਡੀ ਜਾਤ, ਕੋਈ ਰਵਿਦਾਸ ਮਹਾਰਾਜ ਵਾਲਿਆਂ ਨੇ ਮਨਾਉਣਾ ਗੁਰਪੁਰਬ ਜਾਂ ਕਿਸੇ ਜੱਟਾਂ ਜ਼ਿਮੀਂਦਾਰਾਂ ਨੇ। ਸਾਰੀਆਂ ਕੌਮਾਂ ਇਕੱਠੀਆਂ ਹੋ ਕੇ, ਸਾਰੇ ਹੀ ਇਕੱਠੇ ਹੋ ਕੇ ਗੁਰੂ ਸਾਹਿਬ ਦਾ ਪੁਰਬ ਮਨਾ ਰਹੇ ਨੇ। ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੋਈ ਹੈ। ਬਹੁਤ ਵਧੀਆ ਲੱਗਾ ਸਮਾਣੇ ਦੀਆਂ ਸੰਗਤਾਂ ਦੇ ਦਰਸ਼ਨ ਕਰਕੇ। ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ, ਪ੍ਰਬੰਧਕਾਂ ਨੇ ਇੱਥੇ ਬੁਲਾਇਆ ਹੈ ਤੇ ਗੁਰੂ ਸਾਹਿਬ ਜੀ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾਵਾਂ ਵਿੱਚ ਰੱਖਣ, ਸਮਾਣੇ ਦੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸਵਾਗਤ ਹੈ ਗੁਰਦੁਆਰਾ ਰਵਿਦਾਸ ਪਹੁੰਚਣ ਤੇ। ਸੋ ਅੱਜ ਤੁਸੀਂ ਪਹੁੰਚੇ ਹੋ ਔਰ ਅਸੀਂ ਸ਼ਬਦ ਵੀ ਤੁਹਾਡੇ ਸੁਣੇ ਆ ਔਰ ਪਹਿਲਾਂ ਵੀ ਲਗਭਗ ਤੁਹਾਡੇ ਸੁਣਦੇ ਰਹਿੰਦੇ ਅਸੀਂ YouTube ਤੇ ਵੀ। ਔਰ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮੌਕੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਚਾਹਾਂਗੀ ਕਿ ਇਹੋ ਜਿਹੇ ਉਪਰਾਲੇ ਜਿਹੜੇ ਕਰਨੇ ਚਾਹੀਦੇ ਨੇ ਤਾਂ ਕਿ ਜੋ ਸੰਗੀਤ ਤੇ ਸੰਗੀਤ ਬਾਰੇ ਸਾਰੇ ਸੰਸਾਰ ਨੂੰ ਸੰਸਾਰ ਜਾਗਰੂਕ ਹੋਵੇ ਤੇ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਬੁਲੰਦੀਆਂ ਤੇ ਪਹੁੰਚੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਹੁਤ ਬਹੁਤ ਸਵਾਗਤ ਹੈ ਬੱਚੇ। ਸਭ ਤੋਂ ਪਹਿਲਾਂ ਮੈਂ ਨਾਮ ਜਾਣਨਾ ਚਾਹਾਂਗਾ ਆਪ ਜੀ ਦਾ।
ਮੇਰਾ ਨਾਮ ਨਿਰਮੀਤ ਕੌਰ ਹੈ।
ਜੀ, ਔਰ ਅੱਜ ਪਹੁੰਚੇ ਹੋ ਸਮਾਣੇ।
ਹਾਂਜੀ।
ਔਰ ਪਹੁੰਚ ਕੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ। ਔਰ ਕੀ ਕਹਿਣਾ ਚਾਹੋਗੇ ਨਵੀਂ ਜਨਰੇਸ਼ਨ ਨੂੰ?
ਮੈਂ ਨਵੀਂ ਜਨਰੇਸ਼ਨ ਨੂੰ ਇਹੀ ਕਹਿਣਾ ਚਾਹਾਂਗੀ ਕਿ ਸਾਨੂੰ ਸਾਡੇ ਗੁਰੂ ਸਾਹਿਬਾਨ, ਸਾਡੇ ਭਗਤ ਸਾਹਿਬਾਨ, ਜਿਨ੍ਹਾਂ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਸਾਨੂੰ ਉਹਨਾਂ ਨੂੰ ਯਾਦ ਕਰਦਿਆਂ ਹੋਏ ਉਹਨਾਂ ਦੇ ਦਿਨ ਦਿਹਾੜੇ ਮਨਾਉਂਦੇ ਰਹਿਣਾ ਚਾਹੀਦਾ ਹੈ।
ਔਰ ਅੱਜ ਤੁਸੀਂ ਗਾਇਆ ਵੀ ਸਟੇਜ ਤੇ ਮੈਨੂੰ ਲੱਗਦਾ ਸ਼ਬਦ, ਔਰ ਕਿਹੜੇ ਇਤਿਹਾਸ ਦੇ ਵਿੱਚੋਂ ਤੁਸੀਂ ਜਿਹੜਾ ਸ਼ਬਦ ਗਾਇਆ?
ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਹੀ ਸ਼ਬਦ ਪੜ੍ਹਿਆ ਕਿ ਪੰਚਮ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਇਹ ਸ਼ਬਦ ਹੈ, ਧੰਨ ਧੰਨ ਹਮਾਰੇ ਭਾਰਤ ਘਰ ਆਇਆ ਬੇਗਮਪੁਰਾ।
ਜੀ, ਔਰ ਪਹਿਲੀ ਵਾਰੀ ਆਏ ਹੋ ਜਾਂ ਆਉਂਦੇ ਰਹਿੰਦੇ ਹੋ?
ਹਾਂਜੀ, ਮੈਂ ਇੱਥੇ ਪਹਿਲੀ ਵਾਰ ਆਈ।
ਪਹਿਲੀ ਵਾਰ ਆਏ। ਸੋ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।